ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਮੌਸਮ ਦੇ ਵਿੱਚ ਮੂੰਗਫਲੀ ਤਾਂ ਹਰ ਕੋਈ ਖਾਂਦੇ ਨੇ, ਪਰ ਮੂੰਗਫਲੀ ਕਿੰਨੀ ਕੁ ਖਾਣੀ ਚਾਹੀਦੀ ਹੈ, ਕਿੰਨੀ ਮਾਤਰਾ ਦੇ ਵਿੱਚ ਖਾਣੀ ਚਾਹੀਦੀ ਹੈ, ਜੇਕਰ ਓਵਰ ਈਟਿੰਗ ਦਾ ਯਾਨੀ ਕਿ ਮੂੰਗਫਲੀ ਜੇਕਰ ਜ਼ਿਆਦਾ ਖਾਈ ਜਾਵੇ ਤਾਂ ਤੁਹਾਨੂੰ ਕੀ ਨੁਕਸਾਨ ਹੋ ਸਕਦਾ ਹੈਗਾ, ਆਓ ਜਾਣਦੇ ਹਾਂ ਇਸ ਖਾਸ ਵੀਡੀਓ ਦੇ ਵਿੱਚ। ਦਰਅਸਲ ਸਰਦੀਆਂ ਦੀ ਹੌਲੀ ਧੁੱਪ ਦੇ ਵਿੱਚ ਮੂੰਗਫਲੀ ਛਿਲਕੇ ਖਾਣ ਦਾ ਇੱਕ ਮਜ਼ਾ ਹੀ ਵੱਖਰਾ ਹੁੰਦਾ ਹੈ ਤੇ ਛੋਟੇ ਸ਼ਹਿਰਾਂ ਦੇ ਵਿੱਚ ਲੋਕ ਇਸ ਨੂੰ ਟਾਈਮ ਪਾਸ ਦੇ ਨਾਮ ਦੇ ਜੋ ਕਿ ਨਾਲ ਨਾਲ ਹੈਲਦੀ ਸਮਝ ਕੇ ਵੀ ਖਾ ਲੈਂਦੇ ਨੇ, ਕਿਉਂਕਿ ਇਸ ਦੇ ਸੇਵਨ ਦੇ ਨਾਲ ਮਹਿੰਗੇ ਬਦਾਮਾਂ ਜਿੰਨੇ ਲਾਭ ਮਿਲਦੇ ਨੇ। ਪਰ ਗੱਲਾਂ ਬਾਤਾਂ ਦੇ ਵਿੱਚ ਕਈ ਵਾਰੀ ਜ਼ਰੂਰਤ ਤੋਂ ਵੱਧ ਮੂੰਗਫਲੀ ਖਾ ਲਈ ਜਾਂਦੀ ਹੈ, ਜੋ ਕਿ ਫਾਇਦੇ ਦੀ ਥਾਂ ਤੁਹਾਨੂੰ ਨੁਕਸਾਨ ਵੀ ਪਹੁੰਚਾ ਸਕਦੀ ਹੈ। ਜੇ ਤੁਸੀਂ ਵੀ ਸ਼ਾਮ ਦੇ ਸਨੈਕਸ ਦੇ ਵਿੱਚ ਇੱਕ ਬਾਉਲ ਭਰ ਕੇ ਮੂੰਗਫਲੀ ਖਾਂਦੇ ਹੋ ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਇਹ ਜਾਣਨਾ ਤੁਹਾਡੇ ਲਈ ਜ਼ਰੂਰੀ ਹੈ ਕਿ ਇੱਕ ਵਾਰ ਦੇ ਵਿੱਚ ਤੁਸੀਂ ਕਿੰਨੀ ਮੂੰਗਫਲੀ ਖਾਣਾ ਤੁਹਾਡੇ ਲਈ ਸੁਰੱਖਿਅਤ ਹੈ ਤੇ ਵੱਧ ਖਾਣ ਦੇ ਨਾਲ ਕਿਹੜੇ ਨੁਕਸਾਨ ਹੋ ਸਕਦੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਇੱਕ ਦਿਨ ਦੇ ਵਿੱਚ ਕਿੰਨੀ ਮੂੰਗਫਲੀ ਖਾ ਸਕਦੇ ਹੋ। ਤਾਂ ਮੂੰਗਫਲੀ ਨੂੰ ਗਰੀਬਾਂ ਦਾ ਬਦਾਮ ਵੀ ਕਿਹਾ ਜਾਂਦਾ ਹੈਗਾ ਤੇ ਇਹ ਬਦਾਮ ਨਾਲੋਂ ਸਸਤੀ ਹੁੰਦੀ ਹੈ, ਪਰ ਨਿਊਟ੍ਰੀਸ਼ਨ ਦੇ ਨਾਲ ਭਰਪੂਰ ਹੁੰਦੀ ਹੈ। ਮੂੰਗਫਲੀ ਦੇ ਵਿੱਚ ਪ੍ਰੋਟੀਨ, ਫੈਟ, ਫਾਈਬਰ ਅਤੇ ਹੋਰ ਕਈ ਜ਼ਰੂਰੀ ਪੋਸ਼ਕ ਤੱਤ ਹੁੰਦੇ ਨੇ। ਇਸ ਦੇ ਵਿੱਚ ਮੌਜੂਦ ਹੈਲਦੀ ਫੈਟ ਬੁਰੀ ਕੋਲੇਸਟ੍ਰੋਲ ਨੂੰ ਘਟਾਉਣ ਦੇ ਵਿੱਚ ਮਦਦ ਕਰਦੇ ਨੇ ਤੇ ਇਸ ਦੇ ਨਾਲ ਹੀ ਮੈਗਨੀਸ਼ੀਅਮ, ਫੋਲੇਟ, ਕਾਪਰ ਅਤੇ ਜੋ ਕਿ ਆਰਜਿਨਿਨ ਵਰਗੇ ਮਿਨਰਲ ਵੀ ਮਿਲਦੇ ਨੇ। ਨਿਊਟ੍ਰੀਸ਼ਨ ਦੇ ਜੋ ਕਿ ਰਿਚ ਹੋਣ ਕਰਕੇ ਮੂੰਗਫਲੀ ਨੂੰ ਰੋਜ਼ਾਨਾ ਡਾਈਟ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ, ਪਰ ਹੋਰ ਨਟਸ ਦੀ ਤਰ੍ਹਾਂ ਇਸ ਨੂੰ ਖਾਂਦੇ ਸਮੇਂ ਮਾਤਰਾ ਦਾ ਖਾਸ ਧਿਆਨ ਰੱਖਣਾ ਵੀ ਜ਼ਰੂਰੀ ਹੈ। ਹੁਣ ਗੱਲ ਆਉਂਦੀ ਹੈ ਵੀ ਵੱਧ ਮੂੰਗਫਲੀ ਖਾਣ ਦੇ ਨਾਲ ਨੁਕਸਾਨ ਕੀ ਹੁੰਦੇ ਨੇ। ਸਭ ਤੋਂ ਪਹਿਲਾਂ ਮਿਨਰਲਸ ਦੇ ਜੋ ਕਿ ਆਬਜ਼ਰਵੇਸ਼ਨ ਦੇ ਵਿੱਚ ਰੁਕਾਵਟ ਆਉਂਦੀ ਹੈ। ਜੀ ਹਾਂ, ਜੇ ਤੁਸੀਂ ਮੂੰਗਫਲੀ ਬਹੁਤ ਜ਼ਿਆਦਾ ਖਾਂਦੇ ਹੋ ਤਾਂ ਇਸ ਸਰੀਰ ਦੀ ਮਿਨਰਲਸ ਨੂੰ ਜੋ ਕਿ ਜਜ਼ਬ ਕਰਨ ਦੀ ਸਮਰੱਥਾ ਘਟ ਸਕਦੀ ਹੈ ਤੇ ਮੂੰਗਫਲੀ ਦੇ ਵਿੱਚ ਫਾਸਫੋਰਸ ਵੱਧ ਹੁੰਦਾ ਹੈ, ਜੋ ਕਿ ਫਾਈਟਿਕ ਐਸਿਡ ਦੇ ਰੂਪ ਦੇ ਵਿੱਚ ਮਿਲਦਾ। ਜਦੋਂ ਫਾਈਟਿਕ ਐਸਿਡ ਵੱਧ ਮਾਤਰਾ ਦੇ ਵਿੱਚ ਸਰੀਰ ਦੇ ਵਿੱਚ ਜਾਂਦਾ ਹੈ ਤਾਂ ਇਹ ਆਇਰਨ, ਜ਼ਿੰਕ, ਕੈਲਸ਼ੀਅਮ ਅਤੇ ਮੈਗਨੀਸ਼ੀਅਮ ਵਰਗੇ ਮਿਨਰਲਸ ਦੇ ਜੋ ਕਿ ਅਬਜ਼ਰਪਸ਼ਨ ਨੂੰ ਰੋਕ ਦਿੰਦੇ ਨੇ। ਤਾਂ ਲੰਬੇ ਸਮੇਂ ਤੱਕ ਵੱਧ ਮੂੰਗਫਲੀ ਖਾਣ ਦੇ ਨਾਲ ਸਰੀਰ ਦੇ ਵਿੱਚ ਪੋਸ਼ਕ ਤੱਤਾਂ ਦੇ ਜੋ ਕਿ ਕਮੀ ਵੀ ਹੋ ਸਕਦੀ ਹੈ, ਜਿਸ ਦੇ ਕਾਰਨ ਹੋਰ ਸਿਹਤ ਸਮੱਸਿਆਵਾਂ ਪੈਦਾ ਹੋ ਸਕਦੀਆਂ ਨੇ। ਫਿਰ ਹੈ ਵਧੀਆਂ ਕੈਲੋਰੀਆਂ ਕਰਕੇ ਵਜ਼ਨ ਦਾ ਵੀ ਵਾਧਾ। ਜੀ ਹਾਂ, ਮੂੰਗਫਲੀ ਸਸਤੀ ਅਤੇ ਹੈਲਦੀ ਸਨੈਕ ਹੈ, ਪਰ ਇਸ ਦੇ ਵਿੱਚ ਕੈਲੋਰੀਆਂ ਜ਼ਿਆਦਾ ਹੁੰਦੀਆਂ ਨੇ। ਜੇ ਤੁਸੀਂ ਡਾਈਟ ਫਾਲੋ ਕਰ ਸਕ ਰਹੇ ਹੋ ਤਾਂ ਮੂੰਗਫਲੀ ਲਿਮਿਟ ਵਿੱਚ ਹੀ ਖਾਓ, ਨਹੀਂ ਤਾਂ ਵਜ਼ਨ ਤੇਜ਼ੀ ਨਾਲ ਹੋਰ ਵੱਧ ਸਕਦਾ ਹੈ। ਫਿਰ ਪੇਟ ਦੇ ਪਾਚਨ ਦੀਆਂ ਸਮੱਸਿਆਵਾਂ ਵੱਧ ਸਕਦੀਆਂ ਨੇ। ਜੀ ਹਾਂ, ਵੱਧ ਮਾਤਰਾ ਦੇ ਵਿੱਚ ਮੂੰਗਫਲੀ ਖਾਣ ਦੇ ਨਾਲ ਪੇਟ ਅਤੇ ਪਾਚਨ ਦੇ ਨਾਲ ਸੰਬੰਧਿਤ ਜੋ ਕਿ ਦਿੱਕਤਾਂ ਜਿਵੇਂ ਕਿ ਕਬਜ਼, ਦਸਤ, ਗੈਸ ਜਾਂ ਫਿਰ ਗੈਸ ਫੁੱਲਣਾ ਹੋ ਸਕਦਾ ਹੈ। ਜੇ ਤੁਹਾਡਾ ਪਾਚਨ ਪਹਿਲਾਂ ਹੀ ਕਮਜ਼ੋਰ ਹੈ ਤਾਂ ਮੂੰਗਫਲੀ ਬਹੁਤ ਥੋੜੀ ਮਾਤਰਾ ਦੇ ਵਿੱਚ ਹੀ ਖਾਓ। ਫਿਰ ਇਹ ਮੂੰਗਫਲੀ ਦੇ ਨਾਲ ਐਲਰਜੀ ਦੀ ਸਮੱਸਿਆ। ਜੀ ਹਾਂ, ਕਾਫੀ ਲੋਕਾਂ ਨੂੰ ਮੂੰਗਫਲੀ ਦੇ ਨਾਲ ਐਲਰਜੀ ਹੁੰਦੀ ਹੈ। ਕਈ ਵਾਰੀ ਬਹੁਤ ਥੋੜੀ ਮਾਤਰਾ ਦੇ ਵਿੱਚ ਵੀ ਮੂੰਗਫਲੀ ਖਾਣ ਦੇ ਨਾਲ ਤੁਰੰਤ ਐਲਰਜੀਕ ਰਿਐਕਸ਼ਨ ਹੋ ਸਕਦਾ। ਕਈਆਂ ਨੂੰ ਛਿੱਕਾਂ ਲੱਗ ਜਾਂਦੀਆਂ ਤੇ ਕਈਆਂ ਨੂੰ ਖਾਂਸੀ ਲੱਗ ਜਾਂਦੀ ਹੈ। ਹੁਣ ਗੱਲ ਆਉਂਦੀ ਹੈ ਵੀ ਕਿੰਨੀ ਮਾਤਰਾ ਦੇ ਵਿੱਚ ਮੂੰਗਫਲੀ ਖਾਣਾ ਸੁਰੱਖਿਅਤ ਹੈ। ਧਿਆਨ ਨਾਲ ਜ਼ਰੂਰ ਸੁਣਿਓ ਇਸ ਗੱਲ ਨੂੰ। ਜੇ ਤੁਸੀਂ ਵਜ਼ਨ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਦਿਨ ਦੇ ਵਿੱਚ ਇੱਕ ਮੁੱਠੀ ਮੂੰਗਫਲੀ ਕਾਫੀ ਹੈ ਤੁਹਾਡੇ ਲਈ। ਇੱਕ ਮੁੱਠੀ ਮੂੰਗਫਲੀ ਦੇ ਵਿੱਚ ਲਗਭਗ 1 170 ਕੈਲੋਰੀ ਹੁੰਦੀ ਹੈ, ਜੋ ਕਿ ਤੁਹਾਨੂੰ ਕਾਫੀ ਦੇਰ ਤੱਕ ਭੁੱਖ ਨਹੀਂ ਲੱਗਣ ਦਿੰਦੀ ਹੈ ਤੇ ਐਨਰਜੀ ਵੀ ਪ੍ਰਦਾਨ ਕਰਦੀ ਹੈ। ਤਾਂ ਜੇਕਰ ਤੁਸੀਂ ਮੂੰਗਫਲੀ ਖਾਂਦੇ ਹੋ, ਕਿਉਂਕਿ ਸਰਦੀਆਂ ਦੇ ਮੌਸਮ ਦੇ ਵਿੱਚ ਧੁੱਪ ਦੇ ਵਿੱਚ ਮੂੰਗਫਲੀ ਛਿਲਕੇ ਖਾਣ ਦਾ ਮਜ਼ਾ ਵੱਖਰਾ ਹੀ ਹੁੰਦਾ ਹੈ, ਪਰ ਸਰਦੀਆਂ ਦੇ ਵਿੱਚ ਹਰ ਕੋਈ ਮੂੰਗਫਲੀ ਖਾਂਦਾ ਹੈ ਤੇ ਮੂੰਗਫਲੀ ਕਿੰਨੀ ਖਾਣੀ ਉਹ ਵੀ ਤੁਹਾਨੂੰ ਦੱਸੀ ਹੈ। ਜੇਕਰ ਜ਼ਿਆਦਾ ਮੂੰਗਫਲੀ ਖਾਂਦੇ ਹੋ, ਤੁਹਾਡੇ ਸਰੀਰ ਨੂੰ ਕਿਹੜੇ-ਕਿਹੜੇ ਨੁਕਸਾਨ ਹੋ ਸਕਦੇ ਨੇ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ ਗਿਆ ਹੈਗਾ। ਅੱਗੇ ਵੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕਿਸੇ ਦੇ ਕੰਮ ਆ ਸਕੇ।